ਮੈਂ ਸਮਝਦਾ ਕਿ ਮੈਂ ਭਾਗਾ ਵਾਲਾ ਗੁਰੂ ਮਹਾਰਾਜ ਦਾ ਉਸ ਕਾਲਪੁਰਖ ਦਾ ਜਿੰਨਾ ਵੀ ਮੈਂ ਸ਼ੁਕਰਾਨਾ ਕਰਨਾ ਉਹਨਾਂ ਘਟਾਂ ਕਿ ਮੈਨੂੰ ਸਰਦਾਰ ਸੁਖਦੇਵ ਸਿੰਘ ਢੀਂਸਾ ਵਰਗਾ ਪਿਓ ਮਿਲਿਆ ਉਹਨਾਂ ਦੇ ਘਰ ਜਨਮ ਲੈਣ ਦਾ ਮੈਨੂੰ ਸੁਭਾਗ ਮਿਲਿਆ ਸਾਨੂੰ ਜਿੰਨਾ ਪਿਆਰ ਸਾਡੇ ਪਿਓ ਤੋਂ ਮਿਲਿਆ ਮੈਂ ਤਾਂ ਹੀ ਅਰਦਾਸ ਕਰਦਾ ਕੀ ਪ੍ਰਮਾਤਮਾ ਹਰ ਕਿਸੇ ਨੂੰ ਹਰ ਬੱਚੇ ਨੂੰ ਆਪਣੇ ਮਾਂ ਪਿਓ ਤੋਂ ਇਹਨਾ ਪਿਆਰ ਮਿਲੇ ਕੱਲੇ ਮੈਨੂੰ ਨਹੀਂ ਜਾਂ ਮੇਰੀਆਂ ਭੈਣਾਂ ਨੂੰ ਨਹੀਂ ਮੈਂ ਸਮਝਦਾ ਹਰ ਵਰਕਰ ਹਰ ਸਾਥੀ ਜਿਹੜਾ ਉਹਨਾਂ ਦੇ ਨੇੜੇ ਸੀ ਉਹਨਾਂ ਨੂੰ ਥਾਰ ਪਿਆਰ ਕਰਦੇ ਸੀ ਅੱਜ ਜੋ ਵੀ ਕੁਝ ਮੈਂ ਹਾਂ ਮੈਂ ਸਮਝਦਾ ਮੇਰੇ 'ਚ ਕਾਬਲੀਅਤ ਕੋਈ ਨਹੀਂ ਬਲਕਿ ਸਿਰਫ ਇੱਕੋ ਹੀ ਕਾਬiyet ਹੈ ਕਿ ਮੈਂ ਸਰਦਾਰ ਸੁਖਦੇਵ ਸਿੰਘ ਸਿੰਘ ਦਾ ਪੁੱਤਰ ਜੋ ਉਹਨਾਂ ਨੇ ਮੇਰੇ ਵਾਸਤੇ ਸਾਡੇ ਪਰਿਵਾਰ ਵਾਸਤੇ ਕੀਤਾ ਹੈ ਮੈਂ ਸਮਝਦਾ ਉਹ ਕਹਿਣਾ ਸੰਭਵ ਨਹੀਂ ਪਰ ਮੇਰੀ ਪਰਵਰਿਸ਼ ਦੇ ਵਿੱਚ ਮੇਰੇ ਭੈਣਾਂ ਦੇ ਪਰਵਰਿਸ਼ ਦੇ ਵਿੱਚ ਜੋ ਉਹਨਾਂ ਨੇ ਸਾਨੂੰ ਪਿਆਰ ਸਨੇਹ ਦਿੱਤਾ ਜੋ ਉਹਨਾਂ ਨੇ ਇੱਕ ਆਗੂ ਹੋਣ ਦੇ ਨਾਤੇ ਸਮਾਂ ਘੱਟ ਸੀ ਪਰ ਫਿਰ ਵੀ ਉਹਦੇ باوجود ਉਸ ਸਮੇਂ ਦੇ ਸੀਮਤ ਸਾਧਨਾਂ ਦੇ باوجود ਕਦੇ ਸਾਨੂੰ ਕਦੇ ਜ਼ਿੰਦਗੀ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਸਾਨੂੰ ਜਿੰਨਾ ਪਿਆਰ ਸਾਡੇ ਪਿਓ ਤੋਂ ਮਿਲਿਆ ਹੈ ਮੈਂ ਤਾਂ ਹੀ ਅਰਦਾਸ ਕਰਦਾ ਹਾਂ ਕੀ ਪ੍ਰਮਾਤਮਾ ਹਰ ਕਿਸੇ ਨੂੰ ਹਰ ਬੱਚੇ ਨੂੰ ਆਪਦੇ ਮਾਂ ਪਿਓ ਤੋਂ ਇੰਨਾ ਪਿਆਰ ਮਿਲੇ ਕੱਲੇ ਮੈਨੂੰ ਨਹੀਂ ਜਾਂ ਮੇਰੀਆਂ ਭੈਣਾਂ ਨੂੰ ਨਹੀਂ ਮੈਂ ਸਭ ਦਾ ਹਰ ਵਰਕਰ ਹਰ ਸਾਥੀ ਜਿਹੜਾ ਉਹਨਾਂ ਦੇ ਨੇੜੇ ਸੀ ਉਹਨਾਂ ਨੂੰ ਥਾਰ ਪਿਆਰ ਕਰਦੇ ਸੀ ਆਪਦੇ ਪੋਤੇ-ਪੋਤੀਆਂ ਦੋਤੇ-ਦੋਤੀਆਂ ਆਪਦੇ ਹਰ ਸਾਥ ਹਰ ਰਿਸ਼ਤਾ ਜਿਸ ਬਖੂਬੀ ਉਹਨਾਂ ਨੇ ਨਿਵਾਇਆ ਚਾਹੇ ਸਿਆਸੀ ਰਿਸ਼ਤਾ ਸੀ ਚਾਹੇ ਪਰਿਵਾਰ ਦਾ ਰਿਸ਼ਤਾ ਸੀ ਚਾਹੇ ਦੋਸਤਾਂ ਦਾ ਰਿਸ਼ਤਾ ਸੀ ਇਹ ਮੈਂ ਨਹੀਂ ਕੋਈ ਦੇਖਿਆ ਇਸ ਤਰੀਕੇ ਦੇ ਨਾਲ ਅੱਜ ਜਿਹੜੇ ਤੁਸੀਂ ਆਏ ਹੋ ਉਹਨਾਂ ਦੇ ਪਿਆਰ ਦੇ ਵਿੱਚ ਮੈਂ ਤੁਹਾਡਾ ਧੰਨਵਾਦੀ ਕਰ ਸਕਦਾ ਮੈਂ ਧੰਨਵਾਦ ਕਰਦਾ ਸਮੂਹ ਤੀਰਸਾ ਸਾਹਿਬ ਦੇ ਸਾਥੀਆਂ ਦਾ ਜਿਨ੍ਹਾਂ ਨੇ ਪੂਰੀ ਜ਼ਿੰਦਗੀ ਅੱਖੀਂ ਚੰਗੀ ਘੜੀ ਦੇ ਵਿੱਚ ਉਹਨਾਂ ਦਾ ਡਟ ਕੇ ਸਾਥ ਦਿੱਤਾ ਉਹਨਾਂ ਦੇ ਸਮਰਥਕਾਂ ਦਾ ਉਹਨਾਂ ਦੇ ਨਾਲ ਸਾਥੀਆਂ ਦਾ ਜੋ ਅੱਜ ਵੀ ਤੁਸੀਂ ਉਹਨਾਂ ਦੇ ਨਾਲ ਆਖੀਰ ਸਮੇਂ ਤੱਕ ਜਿਸ ਰੂਪ ਵਿੱਚ ਡਟ ਬੰਨ ਖੜੇ ਰਹੇ ਮੇਰੇ ਕੋਲ ਸ਼ਬਦ ਨਹੀਂ ਜਿਨ੍ਹਾਂ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ ਮੈਂ ਧੰਨਵਾਦ ਕਰਦਾ ਸਾਡੇ ਸਮੂਹ ਨਗਰ ਦਾ ਉੱਪਾਵਾਲ ਦਾ ਜਿੱਥੋਂ ਉਹਨਾਂ ਨੇ ਆਪਦਾ ਸਿਆਸੀ ਸ਼ਗਰ ਸ਼ੁਰੂ ਕਰਕੇ ਤੇ ਅਖੀਰ ਤੱਕ ਆਪਣੇ ਨਗਰ ਨੂੰ ਉਹਨਾਂ ਨੇ ਜੋ ਪਿਆਰ ਦਿੱਤਾ ਤੇ ਜੋ ਪਿਆਰ ਲਿਆ ਉਹ ਮੈਨੂੰ ਲੱਗਦਾ ਸਾਡੇ ਨਗਰ ਦਾ ਹਰ ਵਿਅਕਤੀ ਜਾਣਦਾ ਹੈ ਮੈਂ ਆਪਦੇ ਇਸ ਗੂਨ ਨਗਰ ਨਿਵਾਸੀਆਂ ਦਾ ਵੀ ਧੰਨਵਾਦ ਕਰਦਾ ਕਿਉਂਕਿ ਉਹਨਾਂ ਦਾ ਜਦ ਇਹ ਖਬਰ ਮਿਲੀ ਤਾਂ ਜਿੰਨਾ ਅਫਸੋਸ ਜਿੰਨਾ ਦੁੱਖ ਤੁਸੀਂ ਸਾਰਿਆਂ ਨੇ ਮਨਾਇਆ ਉਹ ਅਸੀਂ ਭਲੀ ਭਾਂਤ ਜਾਣਦੇ ਹਾਂ ਉਹਨਾਂ ਦਾ ਦੋਸਤਾਂ ਮਿੱਤਰਾਂ ਦੀ ਦੁਨੀਆ ਬਹੁਤ ਵੱਡੀ ਸੀ ਪੰਜਾਬ ਦੇ ਵਿੱਚ ਤੇ ਪੰਜਾਬ ਤੇ ਬਾਹਰ ਸੂਬਿਆਂ ਦੇ ਵਿੱਚ ਦਿੱਲੀ ਵਿੱਚ ਵਿਦੇਸ਼ਾਂ ਵਿੱਚ ਜੋ ਉਹਨਾਂ ਦੇ ਸਾਥੀ ਸੀ ਉਹਨਾਂ ਦਾ ਉਹਨਾਂ ਨਾਲ ਨਿਸਵਾਰਥ ਪਿਆਰ ਸੀ ਅਤੇ ਮੈਂ ਸਮਝਦਾ ਜਿਨ੍ਹਾਂ ਪਿਆਰ ਸਤਕਾਰ ਦੋਸਤਾ ਮਿੱਤਰਾਂ ਤੋਂ ਠੀਂਸਾ ਸਾਹਿਬ ਨੂੰ ਮਿਲਿਆ ਉਹ ਵੀ ਬਹੁਤ ਘੱਟ ਲੋਕ ਨੇ ਜਿਨ੍ਹਾਂ ਨੂੰ ਇੰਨਾ ਪਿਆਰ ਸਤਕਾਰ ਰਿਸ਼ਤੇਦਾਰਾਂ ਤੋਂ ਦੋਸਤਾ ਮਿੱਤਰਾਂ ਤੋਂ ਆਪਦੇ ਸਾਥੀਆਂ ਤੋਂ ਮਿਲੇ ਹੋਵੇ ਇਸ ਪੱਖੋਂ ਮੈਂ ਸਮਝਦਾ ਬਹੁਤ ਭਾਗਾਂ ਵਾਲੀ ਸੀ ਅੱਜ ਮੈਂ ਦੇਖ ਰਿਹਾ ਪੂਰੇ ਦੁਨੀਆ ਦੇ ਵਿੱਚੋਂ ਸਿਰਫ ਉਹਨਾਂ ਨੂੰ ਸ਼ਰਦਾ ਭੇਟ ਕਰਨ ਲਈ ਉਹਨਾਂ ਦੀ ਅੰਤਿਮ ਅਰਦਾਸ ਸ਼ਾਮਲ ਹੋਣ ਲਈ ਹਜ਼ਾਰਾਂ ਦੀ ਗਿਣਤੀ ਵਿੱਚ ਉਹਨਾਂ ਦੇ ਸਾਥੀ ਵਿਦੇਸ਼ਾਂ ਦੇ ਵਿੱਚੋਂ ਵਿਸ਼ੇਸ਼ ਤੌਰ ਤੇ ਆਏ ਨੇ ਮੈਂ ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਤੇ ਨਾਲ ਜਿਹੜੇ ਢੀਂਸਾ ਸਾਹਿਬ ਦੇ ਸਾਥੀ ਜਿਹੜੇ ਮੇਰਾ ਉਹਨਾਂ ਨੇ ਜਿਹੜੇ ਨਾਲ ਰਹੇ ਸਾਡਾ ਵੀਰ ਜਸਵਿੰਦਰ ਸਿੰਘ ਜਿਹਨੇ ਪੂਰੀ ਉਮਰ ਕਿੰਸਾ ਸਾਹਿਬ ਦੀ ਸੇਵਾ ਕੀਤੀ ਅਖੀਰ ਤੱਕ ਆਖਰੀ ਦਮ ਤੱਕ ਉਹ ਉਹਨਾਂ ਦੇ ਨਾਲ ਰਹੇ ਉਹਨਾਂ ਦੇ ਸਟਾਫ ਦੇ ਮੈਂਬਰ ਜਿਹੜੇ ਸਿਰਫ ਸਟਾਫ ਮੈਂਬਰ ਨਹੀਂ ਸੀ ਜਾਂ ਸਿਕਿਉਰਿਟੀ ਨਹੀਂ ਸੀ ਬਲਕਿ ਉਹਨਾਂ ਨੇ ਕਿੰਸਾ ਸਾਹਿਬ ਨੂੰ ਆਪਣੇ ਪੁੱਤਾਂ ਵਾਂਗੂ ਸੇਵਾ ਕੀਤੀ ਮੈਂ ਸੱਚੀ ਕਹਿ ਰਿਹਾ ਅਖੀਰ ਸਮੇਂ ਦੇ ਵਿੱਚ ਉਹਨਾਂ ਨੇ ਢੀਂਸਾ ਸਾਹਿਬ ਨੂੰ ਉਹਨਾਂ ਨੇ ਆਪਣੇ ਪਿਓ ਵਾਂਗੂ ਸੇਵਾ ਕੀਤੀ ਮੈਂ ਵਿਸ਼ੇਸ਼ ਤੌਰ ਤੇ ਸਾਡੇ ਵੀ ਹਰਬੰਸ ਸਿੰਘ ਹਰਪਾਲ ਸਿੰਘ RAM ਸਿੰਘ ਨੈਬ ਸਿੰਘ ਮਨਜੀਤ ਸਿੰਘ ਸ਼ਮਸ਼ੇਰ ਸਿੰਘ ਬਹਾਲ ਸਿੰਘ ਰਣਜੀਤ ਸਿੰਘ ਗੁਰਸੇਵਕ ਸਿੰਘ ਹਰਪ੍ਰੀਤ ਸਿੰਘ ਹਰਜੀਤ ਸਿੰਘ ਤੇ ਅਮਰੀਕ ਸਿੰਘ ਤੇ ਸਾਡਾ ਵੀ ਟੀਟੂ ਉਹਦੇ ਨਾਲ ਹਰਜੋਤ ਅਮਰਵੀਰ ਸਾਰਿਆਂ ਨੇ ਜਿਹੜਾ ਹੈ ਅਕੀਰ ਸਮੇਂ ਦੇ ਵਿੱਚ ਉਹਨਾਂ ਦੀ ਹਰ ਰੂਪ ਦੇ ਵਿੱਚ ਜਿਵੇਂ ਕੋਈ ਵਿਅਕਤੀ ਆਪਣੇ ਮਾਂ ਪਿਓ ਦੀ ਸੇਵਾ ਕਰਦਾ ਹੈ ਸਾਡੇ ਪਰਿਵਾਰ ਦਾ ਮੈਂਬਰ ਬਣ ਕੇ ਉਹਨਾਂ ਨੇ ਸੇਵਾ ਕੀਤੀ ਹੈ ਮੈਂ ਹਮੇਸ਼ਾ ਉਹਨਾਂ ਦਾ ਵੀ ਰਿਣੀ ਰਹਾਂਗਾ ਤੇ ਮੈਂ ਨਾਲ ਹੀ ਇਹ ਵੀ ਮਹਿਸੂਸ ਕਰਦਾ ਕਿ ਜੀਵਨ ਦੇ ਵਿੱਚ ਬੰਦਾ ਚਾਹੇ ਜਿੰਨਾ ਮਰਜ਼ੀ ਚੰਗਾ ਬਣ ਜੇ ਪਰ ਫੇਰ ਵੀ ਅਣਜਾਣੇ ਜਾਣੇ ਕੋਈ ਨਾ ਕੋਈ ਕਮੀਆਂ ਰਹਿ ਜਾਂਦੀਆਂ ਜੇ ਢੀਂਸਾ ਸਾਹਿਬ ਤੋਂ ਕਦੇ ਕੰਮ ਕਰਦੇ ਹੋਏ ਮੈਨੂੰ ਪਤਾ ਹੈ ਉਹਨਾਂ ਨੇ ਕਦੇ ਝੂਠ ਨਹੀਂ ਬੋਲਿਆ ਕਦੇ ਕਿਸੇ ਦੇ ਜ਼ਿੰਦਗੀ ਵਿੱਚ ਨੁਕਸਾਨ ਨਹੀਂ ਕੀਤਾ ਪਰ ਫਿਰ ਵੀ ਜੇ ਅਣਜਾਣੇ ਅਣਜਾਣੀ ਕਿਸੇ ਦਾ ਕੋਈ ਦੁੱਖ ਗਿਆ ਹੋਵੇ ਤਾਂ ਕਿਰਪਾ ਕਰਕੇ ਉਹ ਆਪਦੀ ਕੋਈ ਜੋ ਮਨ ਦੇ ਵਿੱਚ ਹੈ ਉਹ ਸਾਡੀ ਝੋਲੀ ਪਾ ਦਿਓ ਆਪ ਦਾ ਅਸ਼ੀਰਵਾਦ ਉਹਨਾਂ ਨੂੰ ਦਿਓ ਤਾਂ ਕਿ ਉਹਨਾਂ ਦਾ ਗੁਰੂ ਸਾਹਿਬ ਦੇ ਚਰਨਾਂ ਵਿੱਚ ਸਕਾਲਪੁਰਖ ਦੇ ਚਰਨਾਂ ਵਿੱਚ ਬਸਾ ਹੋਵੇ ਮੈਂ ਕੋਈ ਸਿਆਸੀ ਗੱਲ ਨਹੀਂ ਮੈਂ ਤਾਂ ਧੰਨਵਾਦੀ ਕਰਦਾ ਮਾਫੀ ਮੰਗਦਾ ਜਿਹੜੇ ਕੋਈ ਬਹੁਤ ਲੀਡਰ ਸਹਿਬਾਨ ਸੀਨੀਅਰ ਲੀਡਰ ਮਾਨ ਸਾਹਿਬ ਬੈਠੇ ਆ ਹੋਰ ਬਹੁਤ ਹੈ ਜਿਹੜੇ ਨਹੀਂ ਬੋਲ ਸਕੇ ਜਾਂ ਜਿਹੜੇ ਕੋਈ ਹੋਰ ਲੀਡਰਾਂ ਨੂੰ ਅਸੀਂ ਨਹੀਂ ਬੁਲਾ ਸਕੇ ਸਮਾਂ ਘੱਟ ਸੀ ਮੈਂ ਉਹਦੇ ਵੀ ਤੁਹਾਡੇ ਸਾਰਿਆਂ ਤੋਂ ਮਾਫੀ ਚਾਹਉਣਾ ਮੈਂ ਸਮਝਦਾ ਹਾਂ ਢੀਂਸਾ ਸਾਹਿਬ ਨੇ ਜੋ ਵੀ ਜਿਹਦਾ ਵੀ ਸਾਥ ਦਿੱਤਾ ਅੱਜ ਤੱਕ ਆਪਦੇ ਮਨੋਂ ਚਾਹੇ ਉਹ ਸੰਤ ਹਰਚੰਦ ਸਿੰਘ ਲੌਂਗਵਾਲ ਜੀ ਦੇ ਨਾਲ ਦੋ ਆਗੂਆਂ ਦੇ ਨਾਲ ਉਹਨਾਂ ਦੀ ਬਹੁਤ ਨੇੜਤਾ ਰਹੀ ਸੰਤ ਹਰਚੰਦ ਸਿੰਘ ਦੀ ਲੌਂਗਵਾਲ ਸਾਹਿਬ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਢੀਨ ਸਾਹਿਬ ਸਾਹਿਬ ਨੇ ਕਦੇ ਉਹਨਾਂ ਦਾ ਮੈਂ ਕਹਿ ਸਕਦਾ ਕਿ ਨੁਕਸਾਨ ਜਾਂ ਮਾੜਾ ਕਦੇ ਜ਼ਿੰਦਗੀ 'ਚ ਨਹੀਂ ਸੋਚਿਆ ਉਹਨਾਂ ਵਾਸਤੇ ਸੱਚੇ ਮਨੋਂ ਉਹਨਾਂ ਸਾਥ ਦਿੱਤਾ ਜੇ ਸਲਾਹ ਵੀ ਦਿੱਤੀ ਤਾਂ ਭਲੇ ਵਾਸਤੇ ਦਿੱਤੀ ਜੇ ਕੋਈ ਸੋਚਿਆ ਤਾਂ ਭਲੇ ਵਾਸਤੇ ਸੋਚਿਆ ਪਖ ਵਾਸਤੇ ਸੋਚਿਆ ਕਦੇ ਉਹਨਾਂ ਨੇ ਆਪਦਾ ਸਵਾਰਥ ਮੁਕਰਾ ਕੇ ਕਦੇ ਕਿਸੇ ਨਾਲ ਜਿਹੜਾ ਹੈ ਗਲਤ ਸਲਾਹ ਜਾਂ ਗਲਤ ਕਿਸਦਾ ਮਾੜਾ ਉਹਨਾਂ ਨੇ ਸੋਚਿਆ ਤੱਕ ਨਹੀਂ ਸੋ ਮੈਂ ਸਮੂਹ ਆਏ ਸਾਰੇ ਸਾਥੀ ਢੀਂਸਾ ਸਾਹਿਬ ਦੇ ਤੁਸੀਂ ਸਾਰਿਆਂ ਨੇ ਸਾਡਾ ਪਿਆਰ ਦਿੱਤਾ ਸਾਡੀਆਂ ਜੋ ਪ੍ਰਬੰਧ ਸੀ ਉਹ ਕੁਝ ਘੱਟ ਵੀ ਰਹਿ ਗਏ ਗਰਮੀ ਵੀ ਬਹੁਤ ਸੀ ਪਰ ਇਸ ਦੇ باوجود ਤੁਸੀਂ ਸਾਰੇ ਦੂਰੋਂ ਦੂਰੋਂ ਚੱਲ ਕੇ ਵੱਡੀ ਗਿਣਤੀ 'ਚ ਆਏ ਹੋ ਸੰਤ ਮਹਾਪੁਰਖ ਬਹੁਤ ਵੱਡੀ ਗਿਣਤੀ ਬਚਾਏ ਨੇ ਮੈਂ ਇਹੀ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜੋ ਢੀਂਸਾ ਸਾਹਿਬ ਦਾ ਸੁਪਨਾ ਸੀ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਜੋ ਪੰਜਾਬ ਕਰਤੀ ਉਸ ਸੁਪਨੇ ਨੂੰ ਸਰਕਾਰ ਕਰਨ ਲਈ ਮੈਂ ਹਮੇਸ਼ਾ ਤਤਪਰ ਰਹਾਂਗਾ ਉਹਨਾਂ ਦਾ ਸੁਪਨਾ ਸੀ ਵੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਤਕੜਾ ਤੇ ਮਜ਼ਬੂਤ ਹੋਵੇ ਤੇ ਉਹਦੇ ਵਾਸਤੇ ਹਮੇਸ਼ਾ ਅਸੀਂ ਯਤਨਸ਼ੀਲ ਰਹਾਂਗੇ ਮੈਂ ਇਹ ਤੁਹਾਨੂੰ ਜਿਹੜਾ ਹੈ ਆਪਦੇ ਵੱਲੋਂ ਪੂਰਨ ਤੌਰ ਤੇ ਵਿਸ਼ਵਾਸ ਦਿਵਾਉਣਾ ਤੇ ਨਾਲ ਉਹਨਾਂ ਦੇ ਸਾਰੇ ਸਾਥੀ ਸਾਡੇ ਵਰਕਰ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਚਾਹੇ ਟੀਨਸਾ ਸਾਹਿਬ ਦਾ ਸਹਾਣੀ ਬਣ ਸਕਦਾ ਪਰ ਫਿਰ ਵੀ ਆਪਦੇ ਵੱਲੋਂ ਪੂਰਾ ਯਤਨ ਕਰਾਂਗਾ ਕਿ ਉਹਨਾਂ ਦੀ ਕਮੀ ਤੁਹਾਨੂੰ ਮਹਿਸੂਸ ਨਾ ਹੋਵੇ ਤੁਹਾਡੇ ਹਰ ਦੁੱਖ ਸੁੱਖ ਵਿੱਚ ਹਰ ਤੁਹਾਡੇ ਕਾਰਜ ਵਿੱਚ ਜਿੰਨਾ ਵੀ ਮੈਂ ਵੱਧ ਤੋਂ ਵੱਧ ਸਹਿਯੋਗੀ ਹੋ ਸਕਦਾ ਹਾਂ ਸਹਾਇੀ ਹੋ ਸਕਦਾ ਹਾਂ ਮੈਂ ਬਣਦਾ ਯਤਨ ਕਰਾਂਗਾ ਫਿਰ ਸਭ ਤੋਂ ਵੱਧ ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਉਸਕਾਲਪੁਰਖ ਮਹਾਰਾਜ ਦਾ ਜੀ ਦੀ ਅਪਾਰ ਬਖਸ਼ਿਸ਼ ਪੂਰੀ ਉਮਰ ਸਰਦਾਰ ਸੁਖਦੇਵ ਸਿੰਘ ਢੀਂਸਾ ਜੀ ਦੇ ਉੱਤੇ ਰਹੀ ਹੈ ਜੋ ਉਹਨਾਂ ਨੂੰ ਪੂਰੀ ਜ਼ਿੰਦਗੀ ਬਖਸ਼ਾ ਮਿਲੀਆਂ ਮੈਂ ਸਮਝਦਾ ਕਰੋੜਾਂ ਦੇ ਵਿੱਚੋਂ ਇੱਕ ਕੋਈ ਵਿਰਲਾ ਬੰਦਾ ਹੁੰਦਾ ਹੈ ਜੀ ਤੇ ਉਸਕਾਲਪੁਰਖ ਦੀ ਇੰਨੀ ਕਿਰਪਾ ਹੋਵੇ ਸੋ ਉਹਨਾਂ ਦਾ ਗੁਰੂ ਸਾਹਿਬ ਦਾ ਅਕਾਲ ਪੁਰਖ ਸਾਹਿਬ ਦਾ ਮੈਂ ਸ਼ੁਕਰਾਨਾ ਕਰਦਾ ਤੇ ਫਿਰ ਇਹੀ ਸੰਗਤ ਨਾਲ ਜੁੜ ਕੇ ਅਰਦਾਸ ਕਰਦਾ ਗੁਰੂ ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਵਾਸ ਬਖਸ਼ਣ ਅਕਾਲ ਪੁਰਖ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਵਾਸ ਬਖਸ਼ਣ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ